ਚਾਅ ਦੇਖ ਕੇ ਬੜੀ ਖੁਸ਼ੀ ਹੁੰਦੀ ਹੈ ਤੇ ਜਿਸ ਰੂਪ ਨੇ ਇਹ ਕਿਰਪਾ ਕੀਤੀ ਹੈ, ਜਿਨ੍ਹਾਂ ਦੀ ਇਹ ਬਖਸ਼ਿਸ਼ ਹੈ, ਉਹਨਾਂ ਦੇ ਚਰਨਾਂ ਵਿੱਚ ਸਿਰ ਝੁਕਾਉਣ ਨੂੰ ਜੀ ਕਰਦਾ ਹੈ। ਇੱਕ ਵਾਰੀ ਫਿਰ ਬੜੇ ਪਿਆਰ ਨਾਲ ਆਖੀਏ, ਧੰਨ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ। ਸਿਰਫ ਗੁਰਲਾਲ ਸਿੰਘ ਜੀ ਦੀਆਂ ਗੱਲਾਂ ਸੁਣ ਕੇ ਹੀ ਵਿੱਚੋਂ ਦੋ ਤਿੰਨ ਗੱਲਾਂ ਯਾਦ ਆਈਆਂ। ਜਦੋਂ ਗੁਰਲਾਲ ਨੇ ਸ਼ੁਰੂ ਕੀਤਾ ਤੇ ਇਹਨਾਂ ਨੇ ਆਖਿਆ ਸੀ ਕਿ ਮੈਂ ਬੜੀ ਦੂਰੋਂ ਚੱਲ ਕੇ ਆਇਆ, ਬੜਿਆਂ ਮੀਲਾਂ ਤੋਂ ਚੱਲ ਕੇ ਆਇਆ। ਮੈਂ ਸੋਚਣ ਡਿਆ ਸੀ ਕਿ ਮੈਂ ਚੱਲ ਕੇ ਆਇਆ, ਕਿ ਮੈਂ ਆਪਣੀ ਮਰਜ਼ੀ ਨਾਲ ਚੱਲ ਕੇ ਆਇਆ। ਸੱਚ ਹੈ ਕਿ ਕੋਈ ਨਹੀਂ ਚੱਲ ਕੇ ਆਉਂਦਾ, ਨਾ ਕੋਈ ਆ ਸਕਦਾ, ਨਾ ਕਦੀ ਮਨ ਵਿੱਚ ਇਹ ਇੱਛਾ ਹੀ ਸੀ, ਕਦੀ ਮਨ ਵਿੱਚ ਇਹ ਭਾਵਨਾ ਹੀ ਸੀ ਕਿ ਇਸ ਤਰ੍ਹਾਂ ਆਉਣਾ, ਇਸ ਤਰ੍ਹਾਂ ਆ ਕੇ ਸਤਿਕਾਰ ਕਰਾਉਣਾ, ਇਹ ਕੁਝ ਕਰਨਾ। ਉਹ ਆਪੇ ਹੀ ਭੇਜ ਦਿੰਦਾ। ਆਪਾਂ ਨੂੰ ਸਾਰਿਆਂ ਨੂੰ ਕਿਤੇ ਆਪਾਂ ਆਪਣੇ ਆਪ ਨੂੰ ਦੇਖਾਂਗੇ, ਆਪਾਂ ਵਿਚਾਰ ਕਰਾਂਗੇ, ਮਹਿਸੂਸ ਹੋਏਗਾ ਕਿ ਸਾਨੂੰ ਸਾਰਿਆਂ ਨੂੰ ਸਿਰੋਂ ਸਿਰ ਧੰਦੇ ਲਾਇਆ। ਉਹ ਧੰਦੇ ਲਾ ਕੇ ਇੱਕ ਭਰਮ ਪਿਆ, ਉਹ ਭਰਮ ਮੁੱਕਦਾ ਨਹੀਂ। ਉਹ ਭਰਮ ਦੇ ਵਿੱਚ ਵੀ, ਉਹਦੇ ਵਿੱਚ ਹੀ ਦੁੱਖ, ਸੁੱਖ, ਖੁਸ਼ੀ, ਉਦਾਸੀ ਉਹ ਭਰਮ ਦੇ ਵਿੱਚ ਹੀ ਹੁੰਦੀ ਰਹਿੰਦੀ ਹੈ। ਜਿਨ੍ਹਾਂ ਦਾ ਭਰਮ ਮੁੱਕ ਗਿਆ, ਉਹ ਸਦਾ ਆਨੰਦ ਵਿੱਚ ਰਹਿੰਦੇ ਨੇ, ਉਹ ਪਹੁੰਚ ਜਾਂਦੇ ਨੇ। ਉਹ ਸੱਚੇ ਪਾਤਸ਼ਾਹ ਹੁਕਮ ਕਰਦੇ ਨੇ, ਕਹੋ ਨਾਨਕ ਬਿਨ ਆਪਾ ਚੀਨੇ ਮਿਟੇ ਨਾ ਭਰਮ ਕੀ ਕਾਈ। ਉਹ ਆਪਾ ਚੀਨਣ ਤੋਂ, ਆਪਣੇ ਆਪ ਨੂੰ ਸੋਚਣ ਤੋਂ ਬਿਨਾਂ ਸਾਰੀ ਦੁਨੀਆ ਕਦੀ ਗੁਰਦੁਆਰਿਆਂ 'ਚ, ਕੋਈ ਮਸਜਿਦ ਵਿੱਚ, ਕੋਈ ਮੰਦਰਾਂ ਵਿੱਚ ਲੱਭਦੀ ਫਿਰਦੀ ਹੈ, ਕੋਈ ਜੰਗਲਾਂ ਵਿੱਚ ਲੱਭਦੀ ਫਿਰਦੀ ਹੈ, ਪਰ ਜਿਹਦੇ ਤੇ ਇਹ ਕਿਰਪਾ ਹੁੰਦੀ ਹੈ ਉਹਨੂੰ ਆਪਣੇ ਆਪ ਵਿੱਚੋਂ ਹੀ ਲੱਭ ਪੈਂਦਾ ਹੈ, ਆਪਣੇ ਆਪ ਵਿੱਚੋਂ ਹੀ ਕਿਰਪਾ ਕਰ ਦਿੰਦਾ ਹੈ, ਆਪਣੇ ਆਪ ਤੋਂ ਹੀ ਬਖਸ਼ਿਸ਼ ਕਰ ਦਿੰਦਾ ਹੈ। ਸੋ ਸਾਧ ਸੰਗਤ ਨੇ ਇਹ ਬੜੀ ਕਿਰਪਾ ਕੀਤੀ ਹੈ, ਬੜੇ ਪਿਆਰ ਨਾਲ ਤੁਸੀਂ ਇਹ ਜਗ੍ਹਾ ਖਰੀਦੀ, ਇਹ ਜਗ੍ਹਾ ਨੂੰ ਬਣਾਇਆ, ਜਗ੍ਹਾ ਨੂੰ ਤਿਆਰ ਕੀਤਾ, ਜਗ੍ਹਾ ਨੂੰ ਇਸ ਚਾਅ ਨਾਲ ਬਣਾਇਆ। ਪਰ ਉਹ ਤੁਹਾਡੇ ਤੋਂ ਵੀ ਸੇਵਾ ਲੈਣ ਵਾਲਾ ਉਹ ਮਾਲਕ ਹੈ, ਉਹ ਇੱਕੋ ਹੀ ਹੈ, ਤੇ ਮੈਨੂੰ ਵੀ ਇੱਥੇ ਭੇਜਣ ਵਾਲਾ ਉਹ ਹੀ ਹੈ, ਉਸ ਤੋਂ ਬਿਨਾਂ ਕੋਈ ਭੇਜਦਾ ਹੀ ਨਹੀਂ। ਉਹ ਕਬੀਰ ਜੀ ਫਰਮਾਉਂਦੇ ਨੇ, ਕਬੀਰ ਨਾ ਹਮ ਕੀਆ ਨਾ ਹਮ ਕਰੈਗੇ, ਨਾ ਕਰ ਸਕੇ ਸਰੀਰ, ਕਿਆ ਜਾਣੈ ਕਿਛ ਹਰਿ ਕੀਆ ਭਇਓ ਕਬੀਰ ਕਬੀਰ। ਕਿਤੇ ਕਬੀਰ ਜੀ ਤੇ ਵੀ ਸਮਾਂ ਆਇਆ ਹੋਏਗਾ, ਕਬੀਰ ਜੀ ਨੂੰ ਲੋਕ ਪੂਜਦੇ ਸੀ, ਕਬੀਰ ਜੀ ਦਾ ਜੀਵਨ ਬਹੁਤ ਵੱਡਾ ਸੀ। ਆਪਾਂ ਤਾਂ ਉਸ ਜਗ੍ਹਾ ਤੇ ਖੈਰ ਪਹੁੰਚਣ ਦੀ ਅਰਦਾਸ ਹੀ ਕਰ ਸਕਦੇ ਹਾਂ, ਉਸ ਤੋਂ ਅੱਗੇ ਸਾਡੇ ਤੋਂ ਬਹੁਤ ਉੱਚੀ ਗੱਲ ਹੈ। ਪਰ ਉਹਨਾਂ ਨੇ ਵੀ ਇਹ ਬੇਨਤੀ ਕੀਤੀ ਕਿ ਮੇਰੇ ਪਿਆਰੇ, ਕਰਨ ਵਾਲਾ ਵੀ ਤੂੰ ਆਪ ਹੀ ਹੈ, ਕਰਾਉਣ ਵਾਲਾ ਵੀ ਤੂੰ ਆਪ ਹੀ ਹੈ, ਨਾ ਮੈਂ ਕੀਤਾ ਨਾ ਮੈਂ ਕਰ ਸਕਦਾ। ਪਰ ਸਾਰੇ ਕਬੀਰ ਕਬੀਰ ਕਰਦੇ ਨੇ, ਕਬੀਰ ਦੀ ਉਸਤਤ ਕਰਦੇ ਨੇ। ਸੋ ਉਹ ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਇਹ ਬਖਸ਼ਿਸ਼ ਕੀਤੀ ਹੈ ਕਿ ਇਹ ਸੇਵਾ ਤੁਹਾਡੇ ਤੋਂ ਲਈ ਹੈ। ਬਹੁਤ ਵੱਡੇ ਭਾਗ ਨੇ, ਬੜੀ ਸੋਹਣੀ ਜਗ੍ਹਾ ਬਣੀ ਹੈ, ਬੜਾ ਆਨੰਦ ਬਣਿਆ। ਉਹਨਾਂ ਨੇ ਆਪੇ ਹੀ ਹਰਜਸ ਕਰਾਉਣਾ ਸੀ ਸਾਡੇ ਤੋਂ, ਇਹ ਆਪੇ ਹੀ ਸੇਵਾ ਕਰਾਉਣੀ ਸੀ, ਉਹ ਮੈਨੂੰ ਵੀ ਭੇਜ ਦਿੱਤਾ। ਪਰ ਅਰਦਾਸ ਆਪਾਂ ਕੀ ਕਰਦੇ ਹਾਂ? ਕਿਤੇ ਉਹ ਭਰਮ ਵਿੱਚ ਨਾ ਪਾ ਦੀ, ਕਿਤੇ ਇਸ ਭੁਲੇਖੇ ਵਿੱਚ ਨਾ ਪਾ ਦੀ ਕਿ ਮੈਂ ਕੀਤਾ, ਮੈਂ ਕਰਾਂਗਾ। ਜੇ ਉਸ ਚੋਂ ਕੱਢਿਆ ਤੇ ਹੁਣ ਕੱਢਿਆ ਰਹਿਣ ਦੀ, ਬਖਸ਼ਿਸ਼ ਕਰ ਰਹੀ, ਤੇਰੇ ਨਾਲ ਜੋੜ ਲਈ। ਅਰਦਾਸ ਦੀ ਗੱਲ ਕੀਤੀ ਸੀ ਗੁਰਲਾਲ ਨੇ। ਅਰਦਾਸ ਮਾਫ ਕਰਨਾ, ਕਦੀ ਸਿਰਫ ਇੱਥੋਂ ਤੱਕ ਨਾ ਫਸ ਕੇ ਰਹਿ ਜਿਓ ਕਿ ਅਰਦਾਸ ਆਪਾਂ ਰਟ ਲਈ ਤੇ ਆਪਾਂ ਅਰਦਾਸ ਕਰ ਲਈ। ਆਪਾਂ ਕਰਦੇ ਹਾਂ, ਸ਼ੁਰੂਆਤ ਉੱਥੋਂ ਹੀ ਹੁੰਦੀ ਹੈ। ਸ਼ੁਰੂਆਤ ਜਦੋਂ ਬੱਚਾ ਪਹਿਲੀ ਵਿੱਚ ਜਾਂਦਾ ਉਦੋਂ ਉਹਨੂੰ ਕੋਈ ਏ ਬੀ ਸੀ ਯਾਦ ਕਰਾਉਂਦੇ ਨੇ, ਕਿਤੇ ਊੜਾ ਐੜਾ ਯਾਦ ਕਰਾਉਂਦੇ ਨੇ, ਪਰ ਆਪਾਂ ਊੜੇ ਐੜੇ ਨਾਲ ਜਾਂ ਏ ਬੀ ਸੀ ਨਾਲ ਬੱਝ ਕੇ ਨਹੀਂ ਰਹਿ ਜਾਣਾ। ਅਰਦਾਸ ਤਾਂ ਉਹ ਹੈ ਜਿਹੜੀ ਤੁਹਾਡੇ ਦਿਲੋਂ ਨਿਕਲਦੀ ਹੈ। ਫਿਰ ਅਰਦਾਸ ਇਵੋਲਵ ਹੁੰਦੀ ਹੈ ਜਿਸ ਤਰ੍ਹਾਂ ਜਿਸ ਤਰ੍ਹਾਂ ਆਪਣੀਆਂ ਕਲਾਸਾਂ ਉੱਪਰ ਜਾਂਦੀਆਂ ਨੇ। ਕਦੀ ਅਰਦਾਸ ਇੱਥੇ ਤੱਕ ਹੁੰਦੀ ਹੈ, ਇੱਕ ਬੱਚੇ ਦੀ ਅਰਦਾਸ ਹੈ, ਕਿਰਪਾ ਕਰੀ ਮੇਰੇ ਨੰਬਰ ਚੰਗੇ ਆ ਜਾਣ, ਕਿਰਪਾ ਕਰੀ ਮੈਂ ਫਸਟ ਆ ਜਾਵਾਂ। ਫਿਰ ਅਰਦਾਸ ਹੌਲੀ ਹੌਲੀ ਬੱਚਾ ਵੱਡਾ ਹੁੰਦਾ ਹੈ, ਅਰਦਾਸ ਹੁੰਦੀ ਹੈ ਕਿ ਮੈਨੂੰ ਇੱਥੇ ਐਡਮਿਸ਼ਨ ਮਿਲ ਜਾਵੇ। ਫਿਰ ਇਹ ਹੁੰਦੀ ਹੈ ਕਿ ਮੈਨੂੰ ਜੌਬ ਮਿਲ ਜਾਵੇ। ਫਿਰ ਕਿਸੇ ਦੀ ਇਹ ਹੋ ਜਾਂਦੀ ਹੈ ਕਿ ਮੇਰਾ ਵੀਜ਼ਾ ਲੱਗ ਜਾਵੇ, ਮੇਰਾ ਪੀ ਟੀ ਹੋ ਜਾਵੇ, ਮੇਰਾ ਆਇਲਸ ਹੋ ਜਾਵੇ, ਮੇਰਾ ਕੰਮ ਹੋ ਜਾਵੇ। ਉਹ ਅਰਦਾਸਾਂ ਚੱਲਦੀਆਂ ਰਹਿੰਦੀਆਂ ਨੇ। ਉਸ ਅਰਦਾਸ ਦਾ ਇੱਥੋਂ ਤੱਕ ਹੈ ਕਿ ਚੱਲਦੀਆਂ ਵੀ ਰਹਿਣਗੀਆਂ, ਜਿੰਨਾ ਚਿਰ ਦੁਨੀਆ ਹੈ ਓਨਾ ਚਿਰ ਇਹ ਤ੍ਰਿਸ਼ਨਾ ਵੀ ਚੱਲਣੀ ਹੈ, ਓਨਾ ਚਿਰ ਇਹ ਅਰਦਾਸਾਂ ਵੀ ਚੱਲਣੀਆਂ ਨੇ। ਉਹਦੇ ਸਿਰਫ ਮੈਂ ਇਹ ਬੇਨਤੀ ਕਰਾਂ, ਸਿੱਖ ਦੀ ਅਰਦਾਸ ਇੱਕ ਤੋਂ ਬਿਨਾਂ ਨਾ ਕਿਤੇ ਹੋਵੇ, ਕਿਤੇ ਇਸ ਭਰਮ ਵਿੱਚ ਨਾ ਪੈ ਜਾਵੇ। ਜੇ ਬਿਰਤੀ ਇੱਥੇ ਵੀ ਹੈ, ਇਹ ਅਜੇ ਪਹਿਲੀ ਬਿਰਤੀ ਹੈ, ਇਹ ਸਕੂਲਾਂ ਕਾਲਜਾਂ ਦੀ ਵੀ ਬਿਰਤੀ ਹੈ, ਇਹ ਅੰਡਰਗ੍ਰੈਡ ਦੀ ਵੀ ਬਿਰਤੀ ਹੈ, ਪਰ ਇਹ ਨਾ ਹੋ ਜਾਵੇ ਕਿ ਦੇਣ ਵਾਲਾ ਇੱਕ ਤੋਂ ਬਿਨਾਂ ਕੋਈ ਹੋਰ ਹੈਗਾ। ਕਿਉਂਕਿ ਕਿਸੇ ਵੇਲੇ ਭਰਮ ਪੈ ਜਾਂਦੇ ਨੇ, ਕਿਸੇ ਕੋਲ ਪੈ ਜਾਂਦੇ ਆ। ਉਹ ਕਈ ਸਾਧੂ ਸੰਤ ਵੀ ਇਸ ਤਰ੍ਹਾਂ ਦੇ ਹੁੰਦੇ ਨੇ, ਕਹਿ ਦਿੰਦੇ ਨੇ ਕਿ ਤੂੰ ਆਹ ਮੰਤਰ ਕਰ ਲਾ, ਤੂੰ ਆਹ ਕਰ ਲਾ, ਮੈਂ ਉਹ ਕਰ ਦਿਆਂਗਾ। ਉਹ ਦੇਣ ਵਾਲਾ ਮਾਲਕ ਇੱਕ ਏ, ਉਸ ਤੋਂ ਬਿਨਾਂ ਨਾ ਦੇਣ ਵਾਲਾ ਕੋਈ ਹੈਗਾ ਨਾ ਕੋਈ ਹੋਣਾ। ਬੜਾ ਪਿਆਰਾ ਬਚਨ ਹੈ। ਇੱਕ ਵਾਰੀ ਬੜੇ ਪਿਆਰ ਨਾਲ ਉਹਨਾਂ ਦੇ ਚਰਨਾਂ 'ਚ ਵੀ ਨਮਸਕਾਰ ਕਰੀਏ, ਆਖੀਏ ਧੰਨ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ। ਸਤਿਗੁਰੂ ਪ੍ਰਤਾਪ ਸਿੰਘ ਹੁਕਮ ਕਰਦੇ ਨੇ, ਮੇਰੇ ਸਾਹਮਣੇ ਕੋਈ ਕੰਧਾਂ ਉਡਾ ਕੇ ਲੈ ਜਾਵੇ, ਮੈਂ ਉਹਦੇ ਵੱਲ ਛਿੱਤਰ ਨਹੀਂ ਮਾਰਦਾ। ਕਿ ਇਹ ਇੱਕ ਦ੍ਰਿੜ ਵਿਸ਼ਵਾਸ ਹੈ ਸਿੱਖ ਦਾ ਕਿ ਮੈਂ ਦੇਣਾ ਤੇ ਮੈਨੂੰ ਤੂੰ ਦੇਣਾ, ਤੇਰੇ ਤੋਂ ਬਿਨਾਂ ਹੋਰ ਕੋਈ ਦੇਣ ਵਾਲਾ ਹੈ ਨਹੀਂ। ਇਹ ਵਿਸ਼ਵਾਸ ਹੈ। ਚਲਦੀ ਚਲਦੀ ਫਿਰ ਅਰਦਾਸ ਇਹ ਆ ਜਾਂਦੀ ਹੈ ਕਿ ਜੋ ਤੂੰ ਦੇਣਾ ਮੈਨੂੰ ਉਹਦੇ ਵਿੱਚ ਖੁਸ਼ੀ ਦੇ ਦੇ, ਜੋ ਤੂੰ ਦੇਣਾ ਮੈਨੂੰ ਉਹਦੇ ਵਿੱਚ ਸੰਤੋਖ ਦੇ ਦੇ, ਮੈਨੂੰ ਉਹਦੇ ਵਿੱਚ ਖੁਸ਼ੀ ਦੇ ਦੇ।
ਉਸ ਤੋਂ ਪਹਿਲਾਂ ਪਹਿਲਾਂ ਜਦੋਂ ਉਸ ਰਸਤੇ ਤੇ ਚੱਲਦੇ ਹਾਂ, ਕਿਸੇ ਵੇਲੇ ਅਰਦਾਸ ਕਰਦੇ ਹਾਂ, ਭਾਵੇਂ ਦਿਲੋਂ ਵੀ ਕਰਦੇ ਹਾਂ, ਭਾਵੇਂ ਕਹਿੰਦੇ ਵੀ ਕਿ ਅਰਦਾਸ ਮੰਨੀ ਜਾਂਦੀ ਹੈ, ਪਰ ਤੁਸੀਂ ਸਾਰੇ ਜਾਣਦੇ ਹੋ ਕਿ ਜੇ ਅਰਦਾਸਾਂ ਸਾਰਿਆਂ ਦੀਆਂ ਮੰਨੀਆਂ ਜਾਣ, ਇਹ ਦੁਨੀਆ 'ਚ ਹੀ ਕਲੈਸ਼ ਹੋਈ ਜਾਣਗੇ, ਕਿਉਂਕਿ ਅਰਦਾਸਾਂ ਤਾਂ ਬੜੀਆਂ ਅਲੱਗ-ਅਲੱਗ ਲਾਉਂਦੀਆਂ ਨੇ। ਉਹ ਗੁਰਲਾਲ ਨੇ ਜਿਹੜਾ ਆਖਿਆ ਸੀ, ਉਹ ਸਾਹਿਬ ਹੈ, ਉਹਦੇ ਅੱਗੇ ਅਰਦਾਸ ਹੀ ਹੈ ਨਾ, ਉਹਦੇ ਅੱਗੇ ਆਪਣਾ ਜ਼ੋਰ ਨਹੀਂ ਕਦੀ ਚੱਲਦਾ। ਉਹ ਸਾਡੇ ਸਾਰਿਆਂ ਦੇ ਵਿੱਚ ਹੁੰਦਾ ਹੋਇਆ ਵੀ ਸਾਡੇ ਤੋਂ ਅਲੇਪ ਹੈ। ਉਸ ਮਾਲਕ ਦੇ ਅੱਗੇ ਜਦੋਂ ਆਪਾਂ ਅਰਦਾਸ ਕਰਦੇ ਹਾਂ ਤੇ ਕਿਸੇ ਵੇਲੇ ਅਰਦਾਸ ਨਹੀਂ ਵੀ ਮੰਨੀ ਜਾਂਦੀ, ਇੱਕ ਪਹਿਲੀ ਬੇਨਤੀ ਹੈ, ਨਹੀਂ ਵੀ ਮੰਨੀ ਜਾਂਦੀ, ਆਪਣੇ ਮਨ ਨੂੰ ਸਮਝਾ ਲਈਏ ਜੋ ਤੂੰ ਕੀਤਾ ਉਹ ਮੇਰੇ ਲਈ ਚੰਗਾ ਹੈ। ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਇਹ ਹੁਕਮ ਕਰਦੇ ਸੀ ਕਿ ਜੋ ਉਹਨੇ ਦੇਣਾ ਉਹ ਸਾਡੀਆਂ ਸੋਚਾਂ ਤੋਂ ਬਹੁਤ ਜ਼ਿਆਦਾ ਹੈ। ਸਾਡੀਆਂ ਸੋਚਾਂ ਉਸ ਤੋਂ ਉਰਾਂ ਰਹਿ ਜਾਂਦੀਆਂ ਨੇ, ਕਿਉਂਕਿ ਸਾਹਿਬ ਤੁਠੈ ਜੋ ਮਿਲੈ ਨਾਨਕ ਸਾ ਕਰਮਾਤ। ਉਹ ਬਖਸ਼ਿਸ਼ ਹੈ ਜਿਹੜੀ ਉਹਨੇ ਖੁਸ਼ੀ ਨਾਲ ਦੇਣੀ ਹੈ। ਉਹਨੇ ਖੁਸ਼ੀ ਨਾਲ ਕੀ ਦੇਣੀ ਹੈ, ਉਹਨੂੰ ਸਾਡੇ ਨਾਲੋਂ ਜ਼ਿਆਦਾ ਪਤਾ। ਉਹ ਮਾਲਕ ਦੀ ਸੋਚ ਸਾਡੇ ਤੋਂ ਬਹੁਤ ਵੱਡੀ ਹੈ। ਸੋ ਹੌਲੀ ਹੌਲੀ ਅਰਦਾਸ ਇਵੋਲਵ ਹੋ ਕੇ ਇੱਥੇ ਆ ਜਾਵੇ ਕਿ ਪਾਤਸ਼ਾਹ ਤੇ ਮੈਂ ਮੰਗਿਆ ਸੀ, ਪਰ ਜੋ ਤੂੰ ਦਿੱਤਾ ਉਹ ਹੀ ਚੰਗਾ, ਪਰ ਮੈਨੂੰ ਇਹਦੇ 'ਚ ਖੁਸ਼ੀ ਜ਼ਰੂਰ ਦੇ ਦੀ। ਸੋ ਹੌਲੀ ਹੌਲੀ ਕਰਦਿਆਂ ਕਰਦਿਆਂ ਉਹ ਮੰਗਾਂ ਮੁੱਕ ਜਾਂਦੀਆਂ ਨੇ। ਸੋ ਹੌਲੀ ਹੌਲੀ ਮੈਂ ਬੇਨਤੀ ਇਹ ਕਰਦਾ ਸੀ ਕਿ ਅਰਦਾਸ ਵੀ ਇਵੋਲਵ ਹੁੰਦੀ ਹੈ। ਜਿਸ ਤਰ੍ਹਾਂ ਅਸੀਂ ਕਲਾਸਾਂ ਉੱਪਰ ਜਾਂਦੀਆਂ ਨੇ, ਸਾਡਾ ਮਨ ਉੱਪਰ ਜਾਂਦਾ, ਇਹ ਵੀ ਕਲਾਸਾਂ ਨੇ, ਸਾਡਾ ਮਨ ਬਣਦਾ ਜਾਂਦਾ, ਸਾਡੀ ਅਰਦਾਸ ਵੀ ਉਸ ਤਰ੍ਹਾਂ ਚੇਂਜ ਹੁੰਦੀ ਰਹਿੰਦੀ ਹੈ। ਸੋ ਤੁਹਾਡੀ ਵੀ, ਸਾਡੀ ਵੀ, ਸਾਰਿਆਂ ਦੀ ਬਖਸ਼ਿਸ਼ ਕਰਨ ਅਰਦਾਸਾਂ ਸਾਡੀਆਂ ਬਦਲਦੀਆਂ ਰਹਿਣ, ਸਾਡੀਆਂ ਅਰਦਾਸਾਂ ਵੀ ਇਵੋਲਵ ਹੁੰਦੀਆਂ ਰਹਿਣ, ਸਾਡੀਆਂ ਅਰਦਾਸਾਂ ਵਿੱਚ ਵੀ ਖੁਸ਼ੀ ਆਉਂਦੀ ਰਹੇ, ਮੰਗਦੇ ਰਹੀਏ। ਸਭ ਤੋਂ ਵੱਡੀ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਬਚਨ ਕਰਦੇ ਹੁੰਦੇ ਸੀ, ਸੰਤ ਕਰਮ ਸਿੰਘ ਹਿੰਮਤਪੁਰੇ ਵਾਲਿਆਂ ਦਾ ਸੱਚੇ ਪਾਤਸ਼ਾਹ ਬਚਨ ਕਰਦੇ ਸੀ, ਉਹ ਇੱਕੋ ਹੀ ਅਰਦਾਸ ਕਰਦੇ ਸੀ, ਪਾਤਸ਼ਾਹ ਮੈਨੂੰ ਸਦਾ ਖੁਸ਼ ਰੱਖੀ। ਸੋ ਖੁਸ਼ੀ ਤੋਂ ਵੱਡੀ ਕੋਈ ਦਾਤ ਨਹੀਂ। ਉਹ ਖੁਸ਼ੀ ਉਹ ਹੀ ਹੈ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਸਦਾ ਖੁਸ਼ੀ ਜਿਹੜੀ ਹੈ ਉਹ ਉਸ ਆਨੰਦ ਨਾਲ ਹੁੰਦੀ ਹੈ। ਤੁਸੀਂ ਸਦਾ ਜਾਣਦੇ ਹੋ ਕਿ ਖੁਸ਼ੀ ਤੇ ਗਮੀ ਇਸ ਜ਼ਿੰਦਗੀ ਵਿੱਚ ਜਿੰਨੀਆਂ ਸਾਡੀਆਂ ਮੰਗਾਂ ਨੇ ਉਹਦੇ ਨਾਲ ਨਾਲ ਚੱਲਦੀ ਰਹਿੰਦੀ ਹੈ। ਜਿਹੜਾ ਪਹੁੰਚ ਜਾਂਦਾ ਹੈ ਉਹ ਉਹਦੀ ਰਜਾ ਵਿੱਚ ਖੁਸ਼ ਰਹਿਣਾ ਸਿੱਖ ਜਾਂਦਾ ਹੈ। ਜਿਹਨੇ ਉਸ ਸਤਿਗੁਰੂ ਨੂੰ ਉਸ ਰੂਪ ਵਿੱਚ ਪਾ ਲਿਆ ਉਹ ਸਦਾ ਆਨੰਦ ਵਿੱਚ ਰਹਿਣ ਲੱਗ ਜਾਂਦਾ ਹੈ। ਸੋ ਇੰਨੀਆਂ ਬੇਨਤੀਆਂ ਸ਼ੁਰੂ ਕਰ, ਅੱਜ ਦਾ ਦਿਨ ਪਹਿਲੇ ਦਿਨ ਤੁਹਾਡੇ ਦਰਸ਼ਨ ਮੇਲੇ ਕੀਤੇ ਨੇ। ਸੋ ਸ਼ੁਰੂਆਤ ਕਰਦਿਆਂ ਹੋਇਆਂ ਦੀਵਾਨ ਬੜਾ ਸੋਹਣਾ ਲੱਗਾ, ਸਵੇਰੇ ਆਸਾ ਦੀ ਵਾਰ ਲੱਗੇਗੀ। ਆਪ ਜੀ ਆਪਾਂ ਇਹ ਸਾਰੇ ਕੋਸ਼ਿਸ਼ ਕਰੀਏ ਜਿੰਨੇ ਦਿਨ ਇੱਥੇ ਹੈਗੇ ਆ ਬੜੇ ਧਿਆਨ ਨਾਲ ਦੀਵਾਨ ਸੁਣੀਏ, ਕੀਰਤਨ ਸੁਣੀਏ, ਆਸਾ ਦੀ ਵਾਰ ਸੁਣੀਏ, ਸੁਣ ਕੇ ਸਮਝਣ ਦੀ ਕੋਸ਼ਿਸ਼ ਕਰੀਏ। ਧਰਮ ਕਿਸੇ ਭਰਮ ਦਾ ਨਾਂ ਨਹੀਂ, ਧਰਮ ਕਿਸੇ ਅੰਧ ਵਿਸ਼ਵਾਸ ਦਾ ਨਾਂ ਨਹੀਂ।
ਬੜੇ ਅੰਧ ਵਿਸ਼ਵਾਸ ਫੈਲੇ ਨੇ, ਆਹ ਦਿਨ ਚੰਗਾ ਆ, ਆਹ ਤਰੀਕ ਚੰਗੀ ਹੈ, ਆਹ ਘੰਟਾ ਚੰਗਾ ਆ, ਸਾਰਾ ਕੁਛ ਹੀ ਚੰਗਾ ਜਦੋਂ ਤੂੰ ਮੇਰੇ ਹਿਰਦੇ 'ਚ ਵਸ ਗਿਆ। ਜਦੋਂ ਤੇਰੀ ਯਾਦ ਆ ਗਈ, ਉਹ ਸਮਾਂ ਹੀ ਚੰਗਾ ਹੈ, ਉਹ ਮਿੰਟ ਚੰਗਾ ਹੈ, ਉਹ ਘੜੀ ਚੰਗੀ ਹੈ, ਬਾਕੀ ਹੋਰ ਭਰਮਾਂ ਵਿੱਚ ਪਾਉਂਦੇ ਨੇ। ਸੋ ਮੈਂ ਅਰਜ਼ ਕਰਦਾ ਸੀ, ਕੀਰਤਨ ਸੁਣੋਗੇ, ਦੀਵਾਨ ਸੁਣੋਗੇ, ਨਾਮ ਸਿਮਰਨ ਕਰੋਗੇ, ਉਹਨੂੰ ਸੋਚਣਾ ਹੈ, ਉਹਨੂੰ ਸਮਝਣਾ ਹੈ, ਬਖਸ਼ਿਸ਼ ਮੰਗਣੀ ਹੈ, ਕਿਰਪਾ ਮੰਗਣੀ ਹੈ, ਕਿਰਪਾ ਕਰੇ ਸਾਡੇ ਅੰਦਰ ਵੀ ਵਸ ਜਾਵੇ, ਸਾਡੇ ਅੰਦਰ ਵੀ ਆਨੰਦ ਹੋ ਜਾਵੇ। ਤੁਸੀਂ ਨੌਜਵਾਨ ਹੋ, ਬੱਚੇ ਹੋ, ਕੋਈ ਤੁਹਾਡਾ ਸਵਾਲ ਹੋਏਗਾ, ਕੋਈ ਤੁਸੀਂ ਵਿਚਾਰ ਕਰਨਾ, ਪਰ ਬੜੀ ਖੁਸ਼ੀ ਨਾਲ ਸੁਣਾਂਗੇ, ਫਾਰਮਲੀ ਵੀ, ਇਨਫਾਰਮਲੀ ਵੀ, ਜੋ ਤੁਹਾਨੂੰ ਜਿਸ ਤਰ੍ਹਾਂ ਜਿਸ ਤਰ੍ਹਾਂ ਵੀ ਲੱਗੇਗਾ, ਕਿਸੇ ਸਵਾਲ ਪੁੱਛਣ ਤੇ ਕੋਈ ਇਨਕਾਰ ਨਹੀਂ। ਸੋ ਕਿਰਪਾ ਕਰਨ ਸੱਚੇ ਪਾਤਸ਼ਾਹ, ਇਹ ਜਿੰਨੇ ਦਿਨ ਇੱਥੇ ਵੀ ਨੇ, ਇਹ ਉਹਨਾਂ ਦੇ ਜਸ ਵਿੱਚ ਲੰਘਣ। ਇਹ ਇਹਨਾਂ ਦਿਨਾਂ ਤੇ ਵੀ ਸਾਡੇ ਅੰਦਰ ਕਿਰਪਾ ਹੋਵੇ, ਸਾਡੇ ਅੰਦਰ ਉਹ ਵਸੇ, ਸਾਨੂੰ ਉਹਦੀ ਸਮਝ ਆਵੇ, ਅਸੀਂ ਆਪਣੇ ਆਪ ਨੂੰ ਸਮਝ ਸਕੀਏ ਅਸੀਂ ਕੀ ਹਾਂ, ਅਸੀਂ ਇਸ ਸੰਸਾਰ ਤੇ ਆਏ ਕਿਉਂ ਹਾਂ, ਅਸੀਂ ਕਿੱਥੋਂ ਆਏ ਹਾਂ, ਅਸੀਂ ਕਿੱਥੇ ਜਾਣਾ। ਸੋ ਅਸੀਂ ਇਹ ਸਮਝ ਸਕੀਏ, ਅਸੀਂ ਇਹ ਵਿਚਾਰ ਕਰ ਸਕੀਏ। ਸੋ ਇਸ ਤਰ੍ਹਾਂ ਹੀ ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਦੀਵਾਨ ਕੀਰਤਨ ਚੱਲਦਾ ਰਹੇਗਾ। ਸਵੇਰੇ ਆਸਾ ਦੀ ਵਾਰ ਮੈਂ ਸੋਚਦਾ ਸੀ ਆਵਾਜ਼ ਦਾ ਕਰਕੇ ਅੱਗੋਂ ਗੁਰਦਿੱਤ ਸਿੰਘ ਹੋਣੀ ਨੇ, ਦੀਵਾਨ ਹੋਣੀ ਨੇ, ਜੇ ਆਪਾਂ ਥੋੜ੍ਹੀ ਜਿਹੀ ਲੇਟ ਕਰ ਲਈਏ, ਅਸੀਂ ਛੇ ਤੋਂ ਸਾਢੇ ਸੱਤ ਕਰ ਲਈਏ ਅਰਦਾਸ, ਕਿਉਂਕਿ ਉਦੋਂ ਸਾਰੇ ਉੱਠ ਪੈਂਦੇ ਨੇ, ਹਾਲਾਂਕਿ ਪੌਣੇ ਸੱਤ ਵਜੇ ਸੂਰਜ ਚੜ੍ਹ ਜਾਂਦਾ, ਤੇ ਆਪਾਂ ਛੇ ਤੋਂ ਸਾਢੇ ਸੱਤ ਕਰ ਲੈਂਦੇ ਹਾਂ, ਛੇ ਤੋਂ ਸਾਢੇ ਸੱਤ ਕਰ ਲੈਂਦੇ ਹਾਂ, ਡੇਢ ਕੁ ਘੰਟੇ ਦੀ ਕਰ ਲਵਾਂਗੇ, ਤੇ ਤਾਂ ਕਿ ਬਹੁਤੀ ਕਿਸੇ ਨੂੰ ਡਿਸਟਰਬੈਂਸ ਨਾ ਹੋਵੇ, ਉਸ ਢੰਗ ਨਾਲ ਆਪਾਂ ਆਸਾ ਦੀ ਵਾਰ ਕਰ ਲਵਾਂਗੇ। ਫਿਰ ਜਿਸ ਤਰ੍ਹਾਂ ਸ਼ਾਮ ਦਾ ਪ੍ਰੋਗਰਾਮ ਹੋਏਗਾ ਫਿਰ ਆਪਾਂ ਦੱਸ ਦੇਵਾਂਗੇ। ਸਤਿ ਸ੍ਰੀ ਅਕਾਲ।